ਇਕਾਲੀ ਦਲ ਬਾਦਲ ਦੇ ਪ੍ਰਧਾਨ ਹੈ ਉਹਨਾਂ ਨੇ ਦਰਬਾਰ ਸਾਹਿਬ ਚ ਜਾ ਕੇ ਉਹਨਾਂ ਦੀਆਂ ਸਰਕਾਰ ਦੇ ਸਮੇਂ ਹੋਈਆਂ ਜੋ ਕਹਿ ਰਿਹਾ ਵੀ ਗਲਤੀਆਂ ਨੂੰ ਲੈ ਕੇ ਮਾਫੀ ਮੰਗੀ ਹੈ ਸਭ ਤੋਂ ਪਹਿਲਾਂ ਤੇ ਸਾਡਾ ਸਵਾਲ ਇਹ ਆ ਵੀ ਜਿਹੜਾ 2016 ਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਮੰਦ ਭਾਗਾ ਜਿਹੜਾ ਸਾਰਾ ਵਰਤਾਰਾ ਹੋਇਆ ਉਹ ਗਲਤੀ ਨਹੀਂ ਸੀ ਉਹ ਗੁਨਾਹ ਸੀ ਔਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ ਇਸ ਕਰਕੇ ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਸੀ ਇਹਨਾਂ ਨੇ ਗੁਨਾਹ ਕੀਤੇ ਸੀ ਫਿਰ ਉਹ ਕਹਿੰਦੇ ਅਖੇ ਜੀ ਜਿਹੜੀ ਸਿਆਸਤ ਕੀਤੀ ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ ਸਿਆਸਤ ਵੀ ਇਹਨਾਂ ਨੇ ਹੀ ਕੀਤੀ ਕਿਉਂਕਿ ਮਸਲਾ ਹੀ ਸਾਰਾ ਸਿਆਸਤ ਦਾ ਸੀ ਵੋਟ ਬੈਂਕ ਦਾ ਸੀ ਔਰ ਵੋਟ ਬੈਂਕ ਨੂੰ ਦੋਸ਼ੀਆਂ ਨੂੰ ਬਚਾਉਣ ਵਾਸਤੇ ਕਿਉਂਕਿ ਪੋਲਿਟਿਕਸ ਹਾਵੀ ਸੀ ਪੰਥ ਦਾ ਫਿਕਰ ਨਹੀਂ ਸੀ ਇਨੋਸੈਂਟ ਲੋਕ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਦੇ ਪਿੱਛੇ ਵੀ ਇਕਾਲੀਦਰ ਬਾਦਲ ਦਾ ਇੱਕੋ ਹੀ ਮੋਟਿਵ ਸੀ ਉਹ ਪੋਲਿਟਿਕ ਸੀ ਸਿਆਸਤ ਸੀ ਫਿਰ ਉਹ ਕਹਿੰਦੇ ਸਾਨੂੰ ਅਫਸੋਸ ਹੈ ਜੀ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿਵਾ ਸਕੀ ਦੋਸ਼ੀ ਦੋਸ਼ੀਆਂ ਨੂੰ ਕਿਤਰਾ ਸਜ਼ਾ ਦੇ ਦੇਣਗੇ ਦੇ ਆਰ ਹਿਮਸੈਲਫ ਅਕਿਊਜ਼ਡ ਆਪ ਦੋਸ਼ੀ ਦੋਸ਼ੀ ਵੀ ਕਦੀ ਦੋਸ਼ੀ ਨੂੰ ਸਜ਼ਾ ਦਊਗਾ ਇਸ ਕਰਕੇ ਜਦੋਂ ਰਾਜਨੀਤਿਕ ਜ਼ਮੀਨ ਖਿਸਕ ਗਈ ਪੰਜਾਬ ਦੇ ਲੋਕਾਂ ਨੇ ਘਰ ਬਠਾਤਾ ਤੁਹਾਡੇ ਗੁਨਾਹਾਂ ਦਾ ਜਿਹੜੇ ਗੁਨਾਹ ਕੀਤੇ ਆ ਅਕਾਲੀ ਦਲ ਬਾਦਲ ਨੇ ਉਸ ਗੁਨਾਹਾਂ ਦੀ ਸਜ਼ਾ ਦਿੱਤੀ ਤੇ ਅੱਜ 8 ਸਾਲ ਬਾਅਦ ਜਾ ਕੇ ਤੇ ਤੁਹਾਨੂੰ ਇਸ ਗੱਲ ਦਾ ਕਿਉਂਕਿ ਹੁਣ ਪੋਲੀਟੀਕਲੀ ਤੁਸੀਂ ਬਿਲਕੁਲ ਇਹ ਰੈਲੇਵੈਂਟ ਹੋ ਗਏ ਹੋ ਰੈਲੇਵੈਂਟ ਹੀ ਨਹੀਂ ਰਹੇ ਤੇ ਤੁਹਾਨੂੰ ਪੰਥ ਦੀ ਗੁਰੂ ਸਾਹਿਬ ਦੀ ਸੰਗਤ ਦੀ ਯਾਦ ਆ ਗਈ ਸਾਰੇ ਹੀਲੇ ਵਸੀਲੇ ਕਰਨ ਦੇ باوجود ਇਹ ਹਿਸ ਰਵੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜ ਲਏ ਦੋਸ਼ੀ ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ ਇਹ ਉਹੀ ਸੁਖਬੀਰ ਸਿੰਘ ਬਾਦਲਾ ਜਿਹੜੇ ਹੁਣ ਕਹਿ ਰਿਹਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਸਾਡੇ ਕੋਲ ਭੁੱਲਾਂ ਹੋਈਆਂ ਕਰ ਪ੍ਰਮਾਤਮਾ ਬਖਸ਼ ਦੇ ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ ਤੁਸੀਂ ਆਪਣੀ ਰਾਜਨੀਤੀ ਨੂੰ ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਔਰੇ ਕੋਈ 2015 ਤੋਂ ਨਹੀਂ ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ ਪ੍ਰੋਟेक्ट ਕਰ ਰਹੇ ਸੀ ਕਿਉਂ ਕਿ ਸਿਆਸਤ ਹਾਵੀ ਸੀ ਇੰਨਾ ਲੋਕਾਂ ਤੇ ਸਿਆਸਤ ਆਦੇ ਜਦੋਂ ਪੰਜਾਬ ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ ਸੰਗਤ ਵੀ ਯਾਦ ਆ ਗਈ ਸਿੱਖ ਵੀ ਯਾਦ ਆ ਗਈ ਕਿਉਂ ਕਿਉਂਕਿ ਹੁਣ ਤੁਸੀਂ ਪੋਲਿਟਿਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਹੋ ਤੁਹਾਡੀ ਹਰੇਕ ਸਾਜ਼ਿਸ਼ ਜਿਹੜੀ ਤੁਸੀਂ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਗੁਨਾਹਾਂ ਤੇ ਉਹ ਵਿਫਲ ਹੋਗੀ ਤੁਹਾਡੀ ਹਰੇਕ ਦਲੀਲ ਤੁਹਾਡੀ ਹਰੇਕ ਅਪੀਲ ਜਿਹੜੀ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਕੀਤੀ ਉਹ ਫਲॉप ਹੋਗੀ ਨਿਸਤਨਾਬੂਦ ਹੋਗੀ ਬੇਨਕਾਬ ਹੋਗੀ ਤੇ ਹੁਣ ਆ ਕੇ ਤੁਸੀਂ ਕਹਿੰਦੇ ਸਾਡੀਆਂ ਗਲਤੀਆਂ ਜੇ ਸਾਡੇ ਕੋ ਕੋਈ ਗਲਤੀ ਹੋਈ ਹੋਵੇ ਤੇ ਸਾਨੂੰ ਮਾਫ ਕੀਤਾ ਜਾਵੇ ਸੋ ਇਹ ਮਗਰ ਮੱਛ ਦੇ ਹੰਝੂ ਆਏ ਇਹ ਕੋਈ ਮਾਫੀ ਨਾਮਾ ਨਹੀਂ ਹੈ ਜਾਂ ਇਹ ਕੋਈ ਪਛਤਾਪ ਨਹੀਂ ਹੈ ਜਿਹੜਾ ਅੱਜ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਚ ਖੜੇ ਹੋ ਕੇ ਕੀਤਾ ਇਹ ਸਾਰੇ ਮਗਰ ਮੱਛ ਦੇ ਹੰਝੂ ਆ ਕਿ ਜਦੋਂ ਹੁਣ ਪਤਾ ਹੈ ਕੋਈ ਰਸਤਾ ਬਚਿਆ ਹੀ ਕੋਈ ਨਹੀਂ ਤੇ ਇਹ ਵੀ ਅਖੀਰ ਚ ਜਾ ਕੇ ਭੋਲਾ ਬਖਸ਼ੋਣ ਦਾ ਡਰਾਮਾ ਕਰ ਲੀਏ ਸੋ ਭੋਲਾ ਜਿਤਨਾ ਮਾਨਯੋਗ ਮੁੱਖ ਮੰਤਰੀ ਜੀ ਨੇ ਗੱਲ ਕਹੀ ਅੱਜ ਕਿ ਗਲਤੀਆਂ ਇਤੇ ਮਾਫੀ ਹੋ ਸਕਦੀ ਆ ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ ਇਹਨਾਂ ਨੇ ਗੁਨਾਹ ਕੀਤੇ ਆ ਔਰ ਗੁਨਾਹਾਂ ਦੀ ਜਿਹੜੀ ਆ ਸਜ਼ਾ ਹੀ ਹੁੰਦੀ ਆ ਔਰ ਇਹਨਾਂ ਦੀ ਜਿਹੜੀ ਇਹ ਰਾਜਨੀਤਿਕ ਸਟੰਟ ਬਾਜੀ ਆ ਬਿਆਨ ਬਾਜੀ ਆ ਇਹ ਕੋਜਾ ਮਜ਼ਾਕ ਹੈ ਲੋਕ ਸਮਝਦੇ ਆ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਜਿਸ ਤਰੀਕੇ ਨਾਲ ਆਪਣੇ ਨਿੱਜੀ ਹਿੱਤਾਂ ਵਾਸਤੇ ਰਾਜਨੀਤਿਕ ਲਾਹੇ ਵਾਸਤੇ ਇਹਨਾਂ ਨੇ ਵਰਤਿਆ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਚੁੱਕਿਆ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਇਹਨਾਂ ਦੇ ਇਸ ਤਰ੍ਹਾਂ ਇਸ ਤਰੀਕੇ ਦੇ ਡਰਾਮੇਬਾਜ਼ੀ ਇਸ ਤਰੀਕੇ ਦੇ ਮਗਰਮਛਦੇ ਹੰਝੂਆਂ ਦੇ ਇਹਨਾਂ ਦੇ ਇਸ ਤਰੀਕੇ ਦੇ ਝੂਠੇ ਪਛਤਾਪਤ ਤੇ ਕੋਈ ਵੀ ਭਰੋਸਾ ਕਰਨ ਦੀ ਲੋੜ ਨਹੀਂ ਐ ਔਰ ਗੁਰੂ ਸਾਹਿਬ ਮੇਰ ਕਰਨ ਪੰਜਾਬ ਆਉਣ ਵਾਲੇ ਟਾਈਮ ਚ ਪੰਥ ਦੀ ਚੜ੍ਹਦੀ ਕਲਾ ਪੰਜਾਬ ਦੀ ਚੜ੍ਹਦੀ ਕਲਾ ਰਹੂਗੀ ਔਰ ਜਿਹੜੇ ਗੁਰੂ ਸਾਹਿਬ ਦੇ ਦੋਖੀ ਐ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ ਤੋਂ ਇਸ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਨੀ ਬਿਲਕੁਲ ਨਹੀਂ ਲੋਕਤਨਾਰਕ ਨਹੀਂ ਦੇਖੋ ਪਹਿਲਾਂ ਤੇ ਕਿਸੇ ਗੱਲ ਨੂੰ ਹੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਹੋਈ ਨਹੀਂ ਉਹਨੋਂ ਦਾ ਰਾਜ ਸੀ ਇਹ ਇਵਨ ਇਹਨਾਂ ਨੇ ਵਿਜਿਟ ਵੀ ਨਹੀਂ ਕੀਤਾ ਸੀ ਜਿਸ ਪਿੰਡ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਫਿਰ ਇਹਨਾਂ ਨੇ ਡਰਾਮਾ ਕੀਤਾ ਦੋ ਇਨੋਸੈਂਟ ਲੋਕਾਂ ਨੂੰ ਫੜ ਕੇ ਅੰਦਰ ਸੁੱਟ ਕੇ ਤੇ ਸੁਖਵੀਰ ਸਿੰਘ ਬਾਦਲ ਹਿਮਸੈਲਫ ਕੰਟੈਕਟਡ ਅ ਪ੍ਰੈਸ ਕਾਨਫਰੰਸ ਇਨ ਚੰਡੀਗੜ੍ਹ ਤਨ ਦਾ ਨਾਦਾ ਸਾਹਿਬ ਨਤਮਸਤ ਕੋਈ ਜੀ ਅਸੀਂ ਫੜ ਲੇ ਜੀ ਫੜ ਲੇ ਗੁਨਾਹਗਰ ਫਿਰ ਇਹਨਾਂ ਨੇ ਪਿਛਲੇ 6-7 ਸਾਲਾਂ ਚ ਕਦੀ ਵੀ ਇਹ ਗੱਲ ਕਦੀ ਵੀ ਐਕਸੈਪਟ ਨਹੀਂ ਕਰਨ ਦੀ ਗੱਲ ਕੀਤੀ ਵੀ ਹਾਂ ਸਾਡੇ ਕੋਈ ਕੋਈ ਗਲਤੀ ਵੀ ਹੋਈ ਆ ਅਸੀਂ ਤੇ ਕਹਿੰਦੇ ਗਲਤੀ ਨਹੀਂ ਤੁਸੀਂ ਤੇ ਵੱਜਰ ਗੁਨਾਹ ਕੀਤਾ ਆ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਤੇ ਅੱਜ ਵੀ ਸਾਰਾ ਜਦੋਂ ਇੱਕ ਪੋਲੀਟਿਕਲੀ ਇਰੈਲੇਵੈਂਟ ਜਿਹੜੀ ਚੀਜ਼ ਹੋ ਗਈ ਹੈ ਖਤਮ ਹੋ ਗਏ ਜੇ ਤੋ ਪੁੱਛਦਾ ਕੋਈ ਨਹੀਂ ਹੁਣ ਮੂੰਹ ਨਹੀਂ ਕੋਈ ਲਾਂਦਾ ਤੇ ਉਦੋਂ ਫੇਰ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕਰ ਰਿਆ ਸੋ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਆਉਣ ਵਾਲੀ ਕਨ ਸਾਹਿਬ ਇਸ ਪੂਰੇ ਮਸਲੇ ਨੂੰ ਲੈ ਕੇ ਸੀਕਸ ਐਂਟੈਕੈਂਟ ਗਿਆ ਨੀਂ ਇਨ ਸਾਫ਼ ਨਾਮ ਨਹੀਂ ਮਿਲਿਆ ਜੀ ਡੈਫੀਨਿਟਲੀ ਇਹਦੇ 'ਚ ਬਨੇਜੀ ਕਿਉਂਕਿ ਪੂਰਾ ਜਿਹੜਾ ਪ੍ਰੋਸੈਸ ਹੈ ਗੁਰੂ ਸਾਹਿਬ ਦੀ ਬੇਅਦਬੀ ਤੋ ਲੈ ਕੇ ਬੇਅਦਬੀ ਦੇ ਖਿਲਾਫ ਪ੍ਰੋਟੈਸਟ ਕਰੀ ਪੀਸਫੁਲ ਸੰਗਤੇ ਗੋਲੀਆਂ ਚਲਾਉਣ ਨੂੰ ਲੈ ਕੇ ਔਰ ਉਸ ਤੋਂ ਬਾਅਦ ਜਿੰਨਾ ਵੀ ਪ੍ਰੋਸੀਕਿਊਸ਼ਨ ਹੋਇਆ ਇਨਵੈਸਟੀਗੇਸ਼ਨ ਹੋਈ ਐਵੀਡੈਂਸ ਹੋਇਆ ਮਾਨਯੋਗ ਅਦਾਲਤਾਂ ਚ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੇ ਤੋੜ ਮਰੋੜ ਕੇ ਔਰ ਤੁਹਾਨੂੰ ਯਾਦ ਹੋਊਗਾ ਕਾਂਗਰਸ ਦੇ ਟਾਈਮ ਤੇ ਐਡਵੋਕੇਟ ਜਰਨਲ ਆਫਿਸ ਹਾਈ ਕੋਰਟ ਚ ਪੀਐਚ ਵੀ ਨਹੀਂ ਹੁੰਦਾ ਸੀ ਸੋ ਬਹੁਤ ਸਾਰੀਆਂ ਕੰਪਲਿਕੇਸ਼ਨਾਂ ਖੜੀਆਂ ਕਰ ਗਏ ਪੂਰੇ ਪ੍ਰੋਸੀਕਿਊਸ਼ਨ ਚ ਇਨਵੈਸਟੀਗੇਸ਼ਨ ਚ ਤੁਹਾਨੂੰ ਸਟ੍ਰੀਮ ਲਾਈਨ ਕਰ ਰਿਹਾ ਹੈ ਡੈਫੀਨੇਟਲੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਕਮਿਟਿਡ ਹੈ ਇਸ ਮਾਮਲੇ ਨੂੰ ਲੈ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਲੇਕਿਨ ਜਿਹੜੇ ਗੁਨਾਹਗਾਰਾਂ ਨੂੰ ਦੋਖੀਆਂ ਨੂੰ ਬਚਾਉਣ ਵਾਸਤੇ ਹਰ ਹੀ ਲਵਸੀਲਾ ਕਰਦੇ ਰਹੇ ਤੇ ਜੇ ਉਹ ਸੋਚਦੇ ਹੋਣ ਕਿ ਸਾਡੇ ਗੁਨਾਹ ਮਾਫ ਹੋ ਜਾਣਗੇ ਬਿਲਕੁਲ ਨਹੀਂ ਅੱਜ ਤਕਰੀਬਨ 8 ਸਾਲਾਂ ਬਾਅਦ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਅਕਾਲੀ ਦਲ ਬਾਦਲ ਦੇ ਪ੍ਰਧਾਨ ਹੈ ਉਹਨਾਂ ਨੇ ਦਰਬਾਰ ਸਾਹਿਬ 'ਚ ਜਾ ਕੇ ਉਹਨਾਂ ਦੀ ਸਰਕਾਰ ਦੇ ਸਮੇਂ ਹੋਈਆਂ ਜੋ ਕਹਿ ਰਿਹਾ ਵੀ ਗਲਤੀਆਂ ਨੂੰ ਲੈ ਕੇ ਮਾਫੀ ਮੰਗੀ ਹੈ ਸਭ ਤੋਂ ਪਹਿਲਾਂ ਤੇ ਸਾਡਾ ਸਵਾਲ ਇਹ ਆ ਵੀ ਜਿਹੜਾ 2016 ਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਮੰਤ ਭਾਗਾ ਜਿਹੜਾ ਸਾਰਾ ਵਰਤਾਰਾ ਹੋਇਆ ਉਹ ਗਲਤੀ ਨਹੀਂ ਸੀ ਉਹ ਗੁਨਾਹ ਸੀ ਔਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ ਇਸ ਕਰਕੇ ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਸੀ ਇਹਨਾਂ ਨੇ ਗੁਨਾਹ ਕੀਤੇ ਸੀ ਫਿਰ ਉਹ ਕਹਿੰਦੇ ਆਖੇ ਜੀ ਜਿਹੜੀ ਸਿਆਸਤ ਕੀਤੀ ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ ਸਿਆਸਤ ਵੀ ਇਹਨਾਂ ਨੇ ਹੀ ਕੀਤੀ ਕਿਉਂਕਿ ਮਸਲਾ ਹੀ ਸਾਰਾ ਸਿਆਸਤ ਦਾ ਸੀ ਵੋਟ ਬੈਂਕ ਦਾ ਸੀ ਔਰ ਵੋਟ ਬੈਂਕ ਨੂੰ ਦੋਸ਼ੀਆਂ ਨੂੰ ਬਚਾਉਣ ਵਾਸਤੇ ਕਿਉਂਕਿ ਪੋਲਿਟਿਕਸ ਹਾਵੀ ਸੀ ਪੰਥ ਦਾ ਫਿਕਰ ਨਹੀਂ ਸੀ ਇਨੋਸੈਂਟ ਲੋਕ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਦੇ ਪਿੱਛੇ ਵੀ ਅਕਾਲੀ ਦਰਬਾਰ ਦਾ ਇੱਕੋ ਹੀ ਮੋਟਿਵ ਸੀ ਉਹ ਪੋਲਿਟਿਕ ਸੀ ਸਿਆਸਤ ਸੀ ਫਿਰ ਉਹ ਕਹਿੰਦੇ ਸਾਨੂੰ ਅਫਸੋਸ ਹੈ ਜੀ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿਵਾ ਸਕੀ ਦੋਸ਼ੀ ਦੋਸ਼ੀਆਂ ਨੂੰ ਕਿਹੜਾ ਸਜ਼ਾ ਦੇ ਦੇਣਗੇ ਦੇ ਆਰ ਹਿਮਸੈਲਫ ਅਕਿਊਜ਼ਡ ਆਪ ਦੋਸ਼ੀ ਦੋਸ਼ੀ ਵੀ ਕਦੀ ਦੋਸ਼ੀ ਨੂੰ ਸਜ਼ਾ ਦਊਗਾ ਇਸ ਕਰਕੇ ਜਦੋਂ ਰਾਜਨੀਤਿਕ ਜ਼ਮੀਨ ਖਿਸਕ ਗਈ ਪੰਜਾਬ ਦੇ ਲੋਕਾਂ ਨੇ ਘਰ ਬਠਾਤਾ ਤੁਹਾਡੇ ਗੁਨਾਹਾਂ ਦਾ ਜਿਹੜੇ ਗੁਨਾਹ ਕੀਤੇ ਆ ਅਕਾਲੀ ਦਲ ਬਾਦਲ ਨੇ ਉਸ ਗੁਨਾਹਾਂ ਦੀ ਸਜ਼ਾ ਦਿੱਤੀ ਤੇ ਅੱਜ 8 ਸਾਲ ਬਾਅਦ ਜਾ ਕੇ ਤੇ ਤੁਹਾਨੂੰ ਇਸ ਗੱਲ ਦਾ ਕਿਉਂਕਿ ਹੁਣ ਪੋਲਿਟਿਕਲੀ ਤੁਸੀਂ ਬਿਲਕੁਲ ਇਰੈਲੇਵੈਂਟ ਹੋ ਗਏ ਹੋ ਰੈਲੇਵੈਂਟ ਹੀ ਨਹੀਂ ਰਹੇ ਤੇ ਤੁਹਾਨੂੰ ਪੰਥ ਦੀ ਗੁਰੂ ਸਾਹਿਬ ਦੀ ਸੰਗਤ ਦੀ ਯਾਦ ਆਗੀ ਸਾਰੇ ਹੀਲੇ ਵਸੀਲੇ ਕਰਨ ਦੇ باوجود ਇਹ ਹਰਸ਼ਵੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜਲੇ ਦੋਸ਼ੀ ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ ਇਹ ਉਹੀ ਸੁਖਵੀਰ ਸਿੰਘ ਬਾਦਲ ਹੈ ਜਿਹੜੇ ਹੁਣ ਕਹਿ ਰਿਹਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਸਾਡੇ ਕੋਲ ਭੁੱਲਾਂ ਹੋਈਆਂ ਕਰ ਪ੍ਰਮਾਤਮਾ ਬਖਸ਼ ਦੇ ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ ਤੁਸੀਂ ਆਪਣੀ ਰਾਜਨੀਤੀ ਨੂੰ ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਤੇ ਦੋਸ਼ੀ ਔਰੇ ਕੁਝ 2015 ਤੋਂ ਨਹੀਂ ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ ਪ੍ਰੋਟੈਕਟ ਕਰ ਰਹੇ ਸੀ ਕਿਉਂ ਕਿ ਸਿਆਸਤ ਹਾਵੀ ਸੀ ਇੰਨਾਂ ਲੋਕਾਂ ਤੇ ਸਿਆਸਤ ਆਜੇ ਜਦੋਂ ਪੰਜਾਬ 'ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ ਸੰਗਤ ਵੀ ਯਾਦ ਆ ਗਈ ਸੇਕਵੀ ਯਾਦ ਆ ਗਈ ਕਿਉਂ ਕਿ ਹੁਣ ਤੁਸੀਂ ਪੋਲਿਟਿਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਹੋ ਤੁਹਾਡੀ ਹਰੇਕ ਸਾਜ਼ਿਸ਼ ਜਿਹੜੀ ਤੁਸੀਂ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਗੁਨਾਹਾਂ ਤੇ ਉਹ ਵਿਫਲ ਹੋ ਗਈ ਤੁਹਾਡੀ ਹਰੇਕ ਦਲੀਲ ਤੁਹਾਡੀ ਹਰੇਕ ਅਪੀਲ ਜਿਹੜੀ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਕੀਤੀ ਉਹ ਫਲॉप ਹੋ ਗਈ ਨਸਤਨਾਬੂਦ ਹੋਗੀ ਬੇਨਕਾਬ ਹੋਗੀ ਤੇ ਹੁਣ ਆ ਕੇ ਤੁਸੀਂ ਕਹਿੰਦੇ ਸਾਡੀਆਂ ਗਲਤੀਆਂ ਜੇ ਸਾਡੇ ਕੋ ਕੋਈ ਗਲਤੀ ਹੋਈ ਹੋਵੇ ਤੇ ਸਾਨੂੰ ਮਾਫ ਕੀਤਾ ਜਾਵੇ ਛੋ ਇਹ ਮਗਰਮਛ ਦੇ ਹੰਝੂ ਵਾਂ ਇਹ ਕੋਈ ਮਾਫੀ ਨਾਮਾ ਨਹੀਂ ਹੈ ਜਾਂ ਇਹ ਕੋਈ ਪਛਤਾਪ ਨਹੀਂ ਹੈ ਜਿਹੜਾ ਅੱਜ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਚ ਖੜੇ ਹੋ ਕੇ ਕੀਤਾ ਇਹ ਸਾਰੇ ਮਗਰਮਛ ਦੇ ਹੰਝੂ ਆ ਕਿ ਜਦੋਂ ਹੁਣ ਪਤਾ ਹੈ ਕੋਈ ਰਸਤਾ ਬਚਿਆ ਹੀ ਕੋਈ ਨਹੀਂ ਤੇ ਇਹ ਵੀ ਅਖੀਰ ਚ ਜਾ ਕੇ ਭੋਲਾ ਬਖਸ਼ਾਉਣ ਦਾ ਡਰਾਮਾ ਕਰ ਲੀਏ ਸੋ ਭੋਲਾ ਜਿਤਨਾ ਮਾਨਯੋਗ ਮੁੱਖ ਮੰਤਰੀ ਜੀ ਨੇ ਗੱਲ ਕਹੀ ਅੱਜ ਕੀ ਗਲਤੀਆਂ ਦੀ ਤੇ ਮਾਫੀ ਹੋ ਸਕਦੀ ਆ ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ ਇਹਨਾਂ ਨੇ ਗੁਨਾਹ ਕੀਤੇ ਆ ਔਰ ਗੁਨਾਹਾਂ ਦੀ ਜਿਹੜੀ ਆ ਸਜ਼ਾ ਹੀ ਹੁੰਦੀ ਆ ਔਰ ਇਹਨਾਂ ਦੀ ਜਿਹੜੀ ਇਹ ਰਾਜਨੀਤਿਕ ਸਟੰਟ ਬਾਜੀ ਆ ਬਿਆਨ ਬਾਜੀ ਆ ਇੱਕ ਕੋਜਮ ਮਜ਼ਾਕ ਹੈ ਲੋਕ ਸਮਝਦੇ ਆ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਮਾਂ ਜਿਸ ਤਰੀਕੇ ਨਾਲ ਆਪਣੇ ਨਿੱਜੀ ਹਿੱਤਾਂ ਵਾਸਤੇ ਰਾਜਨੀਤਿਕ ਲਾਹੇ ਵਾਸਤੇ ਇਹਨਾਂ ਨੇ ਵਰਤਿਆ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਚੁੱਕਿਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਇਹਨਾਂ ਦੇ ਇਸ ਤਰ੍ਹਾਂ ਇਸ ਤਰੀਕੇ ਦੇ ਡਰਾਮੇਬਾਜ਼ੀ ਇਸ ਤਰੀਕੇ ਦੇ ਮਗਰਮਛਦੇ ਹੰਝੂਆਂ ਦੇ ਇਨਾਂ ਦੇ ਇਸ ਤਰੀਕੇ ਦੇ ਝੂਠੇ ਪਛਤਾਪ ਤੇ ਕੋਈ ਵੀ ਭਰੋਸਾ ਕਰਨ ਦੀ ਲੋੜ ਨਹੀਂ ਹੈ। ਔਰ ਗੁਰੂ ਸਾਹਿਬ ਮੇਰ ਕਰਨ ਪੰਜਾਬ ਉਹਨਾਂ ਵਾਲੇ ਟਾਈਮ 'ਚ ਪੰਥ ਦੀ ਚੜ੍ਹਦੀ ਕਲਾ ਪੰਜਾਬ ਦੀ ਚੜ੍ਹਦੀ ਕਲਾ ਰਹੂਗੀ ਔਰ ਜਿਹੜੇ ਗੁਰੂ ਸਾਹਿਬ ਦੇ ਦੋਖੀ ਹੈ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਤੋ ਇਸ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹਾਂ ਸਰ ਤੁਹਾਨੂੰ ਵੀ ਲੱਗਦਾ ਜੀ ਇਸ ਮੁਆਫੀ ਮੰਗਣ ਤੋਂ ਬਾਅਦ ਜੋ ਤੁਹਾਡਾ ਪਾਰਟੀ ਦੇ ਅੰਦਰ ਸੈਂਟਰ ਦੇ ਬੁਖਤ ਵੀ ਇਹ ਚੀਜ਼ ਫਾਇਦਾ ਉਹਨਾਂ ਨੂੰ ਮਿਲੇਗਾ ਜਾਂ ਨਹੀਂ ਨਹੀਂ ਬਿਲਕੁਲ ਨਹੀਂ ਲੋਕਤੰਤਰ ਕੁਝ ਨਹੀਂ ਨਹੀਂ ਦੇਖੋ ਪਹਿਲਾਂ ਤੇ ਕਿਸੇ ਗੱਲ ਨੂੰ ਹੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਹੋਈ ਨਹੀਂ ਉਹਨੋਂ ਇਹਨਾਂ ਦਾ ਰਾਜ ਸੀ ਇਹ ਈਵਨ ਇਹਨਾਂ ਨੇ ਵਿజిਟ ਵੀ ਨਹੀਂ ਕੀਤਾ ਸੀ ਜਿਸ ਪਿੰਡ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਫਿਰ ਇਹਨਾਂ ਨੇ ਡਰਾਮਾ ਕੀਤਾ ਦੋ ਇਨੋਸੈਂਟ ਲੋਕਾਂ ਨੂੰ ਫੜ ਕੇ ਅੰਦਰ ਸੁੱਟ ਕੇ ਤੇ ਸੁਖਵੀਰ ਸਿੰਘ ਬਾਦਲ ਹਿਮਸੈਲਫ ਕੰਟੈਕਟਡ ਪ੍ਰੈਸ ਕਾਨਫਰੈਂਸ ਇਨ ਚੰਡੀਗੜ੍ਹ ਤੇ ਨਾੜਾ ਸਾਹਿਬ ਨਤਮਸਤ ਕੋਈ ਜੀ ਅਸੀਂ ਫੜ ਲਏ ਜੀ ਫੜ ਲਏ ਗੁਨਾਹਗਰ ਫਿਰ ਇਹਨਾਂ ਨੇ ਪਿਛਲੇ 6-7 ਸਾਲਾਂ 'ਚ ਕਦੀ ਵੀ ਇਹ ਗੱਲ ਕਦੀ ਵੀ ਐਕਸੈਪਟ ਨਹੀਂ ਕਰਨ ਦੀ ਗੱਲ ਕੀਤੀ ਵੀ ਹਾਂ ਸਾਡੇ ਕੋਈ ਕੋਈ ਗਲਤੀ ਵੀ ਹੋਈ ਆ ਅਸੀਂ ਤੇ ਕਹਿੰਦੇ ਗਲਤੀ ਨਹੀਂ ਤੁਸੀਂ ਤੇ ਵੱਜਰ ਗੁਨਾਹ ਕੀਤਾ ਆ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਤੇ ਅੱਜ ਵੀ ਸਾਰਾ ਜਦੋਂ ਇੱਕ ਪੋਲੀਟਿਕਲੀ ਇਰੈਲੇਵੈਂਟ ਜਿਹੜੀ ਚੀਜ਼ ਹੋ ਗਈ ਹੈ ਖਤਮ ਹੋ ਗਏ ਜਦੋਂ ਪੁੱਛਦਾ ਕੋਈ ਨਹੀਂ ਹੁਣ ਮੂੰਹ ਨਹੀਂ ਕੋਈ ਲਾਂਦਾ ਤੇ ਉਦੋਂ ਫੇਰ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕਰ ਰਿਆ ਸੋ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਆਉਣ ਵਾਲੇ ਕਰਨ ਸਾਹਿਬ ਇਸ ਪੂਰੇ ਮਸਲੇ ਨੂੰ ਬਲੈਕ ਸਿਕਸ ਇਨ ਟੈਕਨਿਕ ਐਂਡ ਇਨ ਸਾਫਟ ਨੇਮਲੀ ਜੀ ਡੈਫਟ ਸਾਫ ਕਰ ਦੋ ਤਕਰੀਰੋ ਜੀ ਡੈਫੀਨੇਟਲੀ ਇਹ ਦੇਚ ਬਨੇਜੀ ਕਿਉਂਕਿ ਪੂਰਾ ਜਿਹੜਾ ਪ੍ਰੋਸੈਸ ਹੈ ਗੁਰੂ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਬੇਅਦਬੀ ਦੇ ਖਿਲਾਫ ਪ੍ਰੋਟੈਸਟ ਕਰੀ ਪੀਸਫੁਲ ਸੰਗਤ ਤੇ ਗੋਲੀਆਂ ਚਲਾਉਣ ਨੂੰ ਲੈ ਕੇ ਔਰ ਉਸ ਤੋਂ ਬਾਅਦ ਜਿੰਨਾ ਵੀ ਪ੍ਰੋਸੀਕਿਊਸ਼ਨ ਹੋਇਆ ਇਨਵੈਸਟੀਗੇਸ਼ਨ ਹੋਈ ਐਵੀਡੈਂਸ ਹੋਇਆ ਮਾਨਯੋਗ ਅਦਾਲਤਾਂ ਚ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੇ ਤੋੜ ਮਰੋੜ ਕੇ ਵਰ ਤੁਹਾਨੂੰ ਯਾਦ ਹੋਊਗਾ ਕਾਂਗਰਸ ਦੇ ਟਾਈਮ ਤੇ ਐਡਵੋਕੇਟ ਜਰਨਲ ਆਫਿਸ ਹਾਈ ਕੋਰਟ ਚ ਪੀਐਚ ਵੀ ਨਹੀਂ ਹੁੰਦਾ ਸੀ ਸੋ ਬਹੁਤ ਸਾਰੀਆਂ ਕੰਪਲਿਕੀਸ਼ਨਾਂ ਖੜੀਆਂ ਕਰ ਗਏ ਪੂਰੇ ਪ੍ਰੋਸੀਕਿਊਸ਼ਨ ਚ ਇਨਵੈਸਟੀਗੇਸ਼ਨ ਚ ਤੁਹਾਨੂੰ ਸਟਰੀਮ ਲਾਈਨ ਕਰ ਰਹੇ ਹਨ ਡੈਫੀਨਿਟਲੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਕਮਿਟਿਡ ਹੈ ਇਸ ਮਾਮਲੇ ਨੂੰ ਲੈ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ لیکن ਜਿਹੜੇ ਗੁਨਾਹਗਾਰਾਂ ਨੂੰ ਦੋਖੀਆਂ ਨੂੰ ਬਚਾਉਣ ਵਾਸਤੇ ਹਰ ਹੀ ਲਵਸੀਲਾ ਕਰਦੇ ਰਹੇ ਤੇ ਜੇ ਉਹ ਸੋਚਦੇ ਸੋਚਦੇ ਹੋਣ ਕਿ ਸਾਡੇ ਗੁਨਾਹ ਮਾਫ ਹੋ ਜਾਣਗੇ ਬਿਲਕੁਲ ਨਹੀਂ ਅੱਜ ਤਕਰੀਬਨ 8 ਸਾਲਾਂ ਬਾਅਦ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਅਕਾਲੀ ਦਲ ਬਾਦਲ ਦੇ ਪ੍ਰਧਾਨ ਹੈ ਉਹਨਾਂ ਨੇ ਦਰਬਾਰ ਸਾਹਿਬ ਚ ਜਾ ਕੇ ਉਹਨਾਂ ਦੀਆਂ ਸਰਕਾਰ ਦੇ ਸਮੇਂ ਹੋਈਆਂ ਜੋ ਕਹਿ ਰਿਹਾ ਵੀ ਗਲਤੀਆਂ ਨੂੰ ਲੈ ਕੇ ਮਾਫੀ ਮੰਗੀ ਹੈ ਸਭ ਤੋਂ ਪਹਿਲਾਂ ਤੇ ਸਾਡਾ ਸਵਾਲ ਇਹ ਆ ਵੀ ਜਿਹੜਾ 2016 ਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਮੰਦ ਭਾਗਾ ਜਿਹੜਾ ਸਾਰਾ ਵਰਤਾਰਾ ਹੋਇਆ ਉਹ ਗਲਤੀ ਨਹੀਂ ਸੀ ਉਹ ਗੁਨਾਹ ਸੀ ਔਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ ਇਸ ਕਰਕੇ ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਸੀ ਇਹਨਾਂ ਨੇ ਗੁਨਾਹ ਕੀਤੇ ਸੀ ਫਿਰ ਉਹ ਕਹਿੰਦੇ ਅਹੇ ਜੀ ਜਿਹੜੀ ਸਿਆਸਤ ਕੀਤੀ ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ ਸਿਆਸਤ ਵੀ ਇਹਨਾਂ ਨੇ ਹੀ ਕੀਤੀ ਕਿਉਂਕਿ ਮਸਲਾ ਹੀ ਸਾਰਾ ਸਿਆਸਤ ਦਾ ਸੀ ਵੋਟ ਬੈਂਕ ਦਾ ਸੀ ਔਰ ਵੋਟ ਬੈਂਕ ਨੂੰ ਦੋਸ਼ੀਆਂ ਨੂੰ ਬਚਾਉਣ ਵਾਸਤੇ ਕਿਉਂਕਿ ਪੋਲਿਟਿਕਸ ਹਾਵੀ ਸੀ ਪੰਥ ਦਾ ਫਿਕਰ ਨਹੀਂ ਸੀ ਇਨੋਸੈਂਟ ਲੋਕ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਦੇ ਪਿੱਛੇ ਵੀ ਅਕਾਲੀ ਦਲ ਬਾਦਲ ਦਾ ਇੱਕੋ ਹੀ ਮੋਟਿਵ ਸੀ ਉਹ ਪੋਲਿਟਿਕ ਸੀ ਸਿਆਸਤ ਸੀ ਫਿਰ ਉਹ ਕਹਿੰਦੇ ਸਾਨੂੰ ਅਫਸੋਸ ਹੈ ਜੀ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿਵਾ ਸਕਕੇ ਦੋਸ਼ੀ ਦੋਸ਼ੀਆਂ ਨੂੰ ਕਿਤਰਾ ਸਜ਼ਾ ਦੇ ਦੇਣਗੇ ਦੇ ਆਰ ਹਿਮਸੈਲਫ ਅਕਿਊਜ਼ਡ ਆਪ ਦੋਸ਼ੀ ਦੋਸ਼ੀ ਵੀ ਕਦੀ ਦੋਸ਼ੀ ਨੂੰ ਸਜ਼ਾ ਦੇਊਗਾ ਇਸ ਕਰਕੇ ਜਦੋਂ ਰਾਜਨੀਤਿਕ ਜ਼ਮੀਨ ਖਿਸਕ ਗਈ ਪੰਜਾਬ ਦੇ ਲੋਕਾਂ ਨੇ ਰ ਬਿਠਾਤਾ ਤੁਹਾਡੇ ਗੁਨਾਹਾਂ ਦਾ ਜਿਹੜੇ ਗੁਨਾਹ ਕੀਤੇ ਆ ਅਕਾਲੀ ਦਲ ਬਾਦਲ ਨੇ ਉਸ ਗੁਨਾਹਾਂ ਦੀ ਸਜ਼ਾ ਦਿੱਤੀ ਤੇ ਅੱਜ 8 ਸਾਲ ਬਾਅਦ ਜਾ ਕੇ ਤੇ ਤੁਹਾਨੂੰ ਇਸ ਗੱਲ ਦਾ ਕਿਉਂਕਿ ਹੁਣ ਪੋਲਿਟੀਕਲੀ ਤੁਸੀਂ ਬਿਲਕੁਲ ਇਰੈਲੇਵੈਂਟ ਹੋ ਗਏ ਹੋ ਰੈਲੇਵੈਂਟ ਹੀ ਨਹੀਂ ਰਹੇ ਤੇ ਤੁਹਾਨੂੰ ਪੰਥ ਦੀ ਗੁਰੂ ਸਾਹਿਬ ਦੀ ਸੰਗਤ ਦੀ ਯਾਦ ਆਗੀ ਸਾਰੇ ਹੀਲੇ ਵਸੀਲੇ ਕਰਨ ਦੇ باوجود ਇਹ ਹਰਸ਼ ਕੁਬੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜਲੇ ਦੋਸ਼ੀ ਹੋ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ ਇਹ ਉਹੀ ਸੁਖਵੀਰ ਸਿੰਘ ਬਾਦਲ ਹੈ ਜਿਹੜੇ ਹੁਣ ਕਹਿ ਰਿਹਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਸਾਡੇ ਕੋਲ ਭੁੱਲਾਂ ਹੋਈਆਂ ਕਰ ਪ੍ਰਮਾਤਮਾ ਬਖਸ਼ ਦੇ ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ ਤੁਸੀਂ ਆਪਣੀ ਰਾਜਨੀਤੀ ਨੂੰ ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਔਰੇ ਕੋਈ 2015 ਤੋਂ ਨਹੀਂ ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ ਪ੍ਰੋਟੈਕਟ ਕਰ ਰਹੇ ਸੀ ਕਿਉਂ ਕਿ ਸਿਆਸਤ ਹਾਵੀ ਸੀ ਇੰਨਾ ਲੋਕਾਂ ਤੇ ਸਿਆਸਤ ਆਜੇ ਜਦੋਂ ਪੰਜਾਬ ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ ਸੰਗਤ ਵੀ ਯਾਦ ਆ ਗਈ ਸਿੱਖ ਵੀ ਯਾਦ ਆ ਗਈ ਕਿਉਂ ਕਿਉਂਕਿ ਹੁਣ ਤੁਸੀਂ ਪੋਲਿਟਿਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਤੁਹਾਡੀ ਹਰੇਕ ਸਾਜ਼ਿਸ਼ ਜਿਹੜੀ ਤੁਸੀਂ ਪੜਦੇ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਗੁਨਾਹਾਂ ਤੇ ਉਹ ਵਿਫਲ ਹੋ ਗਈ ਤੁਹਾਡੀ ਹਰੇਕ ਦਲੀਲ ਤੁਹਾਡੀ ਹਰੇਕ ਅਪੀਲ ਜਿਹੜੀ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਕੀਤੀ ਉਹ ਫਲॉप ਹੋ ਗਈ ਨਿਸਤਨਾਬੂਦ ਹੋ ਗਈ ਬੇਨਕਾਬ ਹੋ ਗਈ ਤੇ ਹੁਣ ਆ ਕੇ ਤੁਸੀਂ ਕਹਿੰਦੇ ਸਾਡੀਆਂ ਗਲਤੀਆਂ ਜੇ ਸਾਡੇ ਕੋਲ ਕੋਈ ਗਲਤੀ ਹੋਈ ਹੋਵੇ ਤੇ ਸਾਨੂੰ ਮਾਫ ਕੀਤਾ ਜਾਵੇ ਸੋ ਇਹ ਮਗਰਮਛ ਦੇ ਹੰਝੂ ਆਏ ਇਹ ਕੋਈ ਮਾਫੀ ਨਾਮਾ ਨਹੀਂ ਹੈ ਜਾਂ ਇਹ ਕੋਈ ਪਛਤਾਪ ਨਹੀਂ ਹੈ ਜਿਹੜਾ ਅੱਜ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਚ ਖੜੇ ਹੋ ਕੇ ਕੀਤਾ ਇਹ ਸਾਰੇ ਮਗਰਮਛ ਦੇ ਹੰਜੂ ਆ ਕੇ ਜਦੋਂ ਹੁਣ ਪਤਾ ਹੈ ਕੋਈ ਰਸਤਾ ਬਚਿਆ ਹੀ ਕੋਈ ਨਹੀਂ ਤੇ ਇਹ ਵੀ ਅਖੀਰ ਚ ਜਾ ਕੇ ਭੁੱਲਾ ਬਖਸ਼ੋਣ ਦਾ ਡਰਾਮਾ ਕਰ ਲੀਏ ਸੋ ਭੁੱਲਾ ਜਿਤਨਾ ਮਾਨਯੋਗ ਮੁੱਖ ਮੰਤਰੀ ਜੀ ਨੇ ਗੱਲ ਕਹੀ ਅੱਜ ਕਿ ਗਲਤੀਆਂ ਦੀ ਤੇ ਮਾਫੀ ਹੋ ਸਕਦੀ ਆ ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ ਇਹਨਾਂ ਨੇ ਗੁਨਾਹ ਕੀਤੇ ਆ ਔਰ ਗੁਨਾਹਾਂ ਦੀ ਜਿਹੜੀ ਆ ਸਜ਼ਾ ਹੀ ਹੁੰਦੀ ਆ ਔਰ ਇਹਨਾਂ ਦੀ ਜਿਹੜੀ ਇਹ ਰਾਜਨੀਤਿਕ ਸਟੰਟ ਬਾਜੀ ਆ ਬਿਆਨ ਬਾਜੀ ਆ ਇਹ ਕੋਜਮ ਮਜ਼ਾਕ ਹੈ ਲੋਕ ਸਮਝਦੇ ਆ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾ ਜਿਸ ਤਰੀਕੇ ਨਾਲ ਆਪਣੇ ਨਿੱਜੀ ਹਿੱਤਾਂ ਵਾਸਤੇ ਰਾਜਨੀਤਿਕ ਲਾਹੇ ਵਾਸਤੇ ਇਹਨਾਂ ਨੇ ਵਰਤਿਆ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਚੁੱਕਿਆ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਇਹਨਾਂ ਦੇ ਇਸ ਤਰ੍ਹਾਂ ਇਸ ਤਰੀਕੇ ਦੇ ਡਰਾਮੇਬਾਜ਼ੀ ਇਸ ਤਰੀਕੇ ਦੇ ਮਗਰਮੱਛ ਦੇ ਹੰਝੂਆਂ ਦੇ ਇਹਨਾਂ ਦੇ ਇਸ ਤਰੀਕੇ ਦੇ ਝੂਠੇ ਪਛਤਾਪ ਤੇ ਕੋਈ ਵੀ ਭਰੋਸਾ ਕਰਨ ਦੀ ਲੋੜ ਨਹੀਂ ਹੈ ਔਰ ਗੁਰੂ ਸਾਹਿਬ ਮੇਰ ਕਰਨ ਪੰਜਾਬ ਉਹਨ ਵਾਲੇ ਟਾਈਮ ਚ ਪੰਥ ਦੀ ਚੜ੍ਹਦੀ ਕਲਾ ਪੰਜਾਬ ਦੀ ਚੜ੍ਹਦੀ ਕਲਾ ਰਹੂਗੀ ਔਰ ਜਿਹੜੇ ਗੁਰੂ ਸਾਹਿਬ ਦੇ ਦੋਖੀ ਹੈ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ ਤੋਂ ਇਸ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਆਂ ਸਰ ਜੀ ਨੀ ਬਿਲਕੁਲ ਨਹੀਂ ਦੇਖੋ ਪਹਿਲਾਂ ਤੇ ਕਿਸੇ ਗੱਲ ਨੂੰ ਹੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਹੋਈ ਨਹੀਂ ਉਹਨੋਂ ਇਹਨਾਂ ਦਾ ਰਾਜ ਸੀ ਇਹ ਇਵਨ ਇਹਨਾਂ ਨੇ ਵਿਜਿਟ ਵੀ ਨਹੀਂ ਕੀਤਾ ਸੀ ਜਿਸ ਪਿੰਡ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਫਿਰ ਇਹਨਾਂ ਨੇ ਡਰਾਮਾ ਕੀਤਾ ਦੋ ਇਨੋਸੈਂਟ ਲੋਕਾਂ ਨੂੰ ਫੜ ਕੇ ਅੰਦਰ ਸੁੱਟ ਕੇ ਤੇ ਸੁਖਵੀਰ ਸਿੰਘ ਬਾਦਲ ਹਿਮਸੈਲਫ ਕੰਟੈਕਟਡ ਅ ਪ੍ਰੈਸ ਕਾਨਫਰੈਂਸ ਇਨ ਚੰਡੀਗੜ੍ਹ ਤਨ ਨਾਦਾ ਸਾਹਿਬ ਨਤਮਸਤ ਕੋਈ ਜੀ ਅਸੀਂ ਫੜ ਲੇ ਜੀ ਫੜ ਲੇ ਗੁਨਾਹਗਰ ਫਿਰ ਇਹਨਾਂ ਨੇ ਪਿਛਲੇ 6-7 ਸਾਲਾਂ ਚ ਕਦੀ ਵੀ ਇਹ ਗੱਲ ਕਦੀ ਵੀ ਐਕਸੈਪਟ ਨਹੀਂ ਕਰਨ ਦੀ ਗੱਲ ਕੀਤੀ ਵੀ ਹਾਂ ਸਾਡੇ ਕੋਈ ਕੋਈ ਗਲਤੀ ਵੀ ਹੋਈ ਆ ਅਸੀਂ ਤੇ ਕਹਿੰਦੇ ਗਲਤੀ ਨਹੀਂ ਤੁਸੀਂ ਤੇ ਵੱਜਰ ਗੁਨਾਹ ਕੀਤਾ ਆ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਤੇ ਅੱਜ ਵੀ ਸਾਰਾ ਜਦੋਂ ਇੱਕ ਪੋਲੀਟਿਕਲੀ ਇਰੈਲੇਵੈਂਟ ਜਿਹੜੀ ਚੀਜ਼ ਹੋ ਗਈ ਹੈ ਖਤਮ ਹੋ ਗਏ ਇਦੋਂ ਪੁੱਛਦਾ ਕੋਈ ਨਹੀਂ ਹੁਣ ਮੂੰਹ ਨਹੀਂ ਕੋਈ ਲਾਦਾ ਤੇ ਉਦੋਂ ਫੇਰ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕਰ ਰਿਆ ਸੋ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਆਉਣ ਵਾਲੀ ਕਨ ਸਰ ਇਸ ਪੂਰੇ ਮਸਲੇ ਨੂੰ ਲੈ ਕੇ ਸਿਕਸ ਐਂਡ ਟੈਨਿਕ ਐਂਡ ਇਨ ਸਾਫ ਨਹੀਂ ਮਿਲਿਆ ਜੀ ਡਿਫੀਨਿਟਲੀ ਇਹ ਦਿੱਚ ਬਣੀ ਜੀ ਕਿਉਂਕਿ ਪੂਰਾ ਜਿਹੜਾ ਪ੍ਰੋਸੈਸ ਹੈ ਗੁਰੂ ਸਾਹਿਬ ਦੀ ਬੇਅਦਬੀ ਤੋ ਲੈ ਕੇ ਬੇਅਦਬੀ ਦੇ ਖਿਲਾਫ ਪ੍ਰੋਟੈਸਟ ਕਰੀ ਪੀਸਫੁਲ ਸੰਗਤ ਤੇ ਗੋਲੀਆਂ ਚਲਾਉਣ ਨੂੰ ਲੈ ਕੇ ਔਰ ਉਸ ਤੋਂ ਬਾਅਦ ਜਿੰਨਾ ਵੀ ਪ੍ਰੋਸੀਕਿਊਸ਼ਨ ਹੋਇਆ ਇਨਵੈਸਟੀਗੇਸ਼ਨ ਹੋਈ ਐਵੀਡੈਂਸ ਹੋਇਆ ਮਾਨਯੋਗ ਅਦਾਲਤਾਂ ਚ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੇ ਤੋੜ ਮਰੋੜ ਕੇ ਵਰ ਤੁਹਾਨੂੰ ਯਾਦ ਹੋਊਗਾ ਕਾਂਗਰਸ ਦੇ ਟਾਈਮ ਤੇ ਐਡਵੋਕੇਟ ਜਰਨਲ ਆਫਿਸ ਹਾਈ ਕੋਰਟ ਚ ਪੀਐਚ ਵੀ ਨਹੀਂ ਹੁੰਦਾ ਸੀ ਸੋ ਬਹੁਤ ਸਾਰੀਆਂ ਕੰਪਲਿਕੇਸ਼ਨਾਂ ਖੜੀਆਂ ਕਰ ਗਏ ਪੂਰੇ ਪ੍ਰੋਸੀਕਿਊਸ਼ਨ ਚ ਇਨਵੈਸਟੀਗੇਸ਼ਨ ਚ ਤੋਂ ਨੂੰ ਸਟ੍ਰੀਮ ਲਾਈਨ ਕਰ ਰਹੇ ਆ ਡੈਫੀਨੇਟਲੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਕਮਿਟਿਡ ਹੈ ਇਸ ਮਾਮਲੇ ਨੂੰ ਲੈ ਕੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਲੇਕਿਨ ਜਿਹੜੇ ਗੁਨਾਹਗਾਰਾਂ ਨੂੰ ਦੋਖੀਆਂ ਨੂੰ ਬਚਾਉਣ ਵਾਸਤੇ ਹਰ ਹੀ ਲਾਵਸੀਲਾ